ਆ ਰਿਹਾ ਮੋਟਰਸਾਈਕਲ ਦਾ ਨੰਬਰ ਦੇਖੋ। ਅੱਛਾ, ਉਹਨੂੰ ਬਿਠਾ ਕੇ ਲੈ ਕੇ ਆਏ ਨੇ। ਉਹ ਆ ਗਿਆ ਉੱਤਰ ਕੇ, ਉਹ ਮਾਰਦਾ ਚਾਕੂ ਇਹਦੇ।
ਨਾ, ਚਾਕੂ ਵਾਲਾ ਤਾਂ ਹੋਰ ਆ।
चाकू वाला वो भाग।
ਆ ਰਹੇ ਨੇ।
ਰੇੜੀ ਲੰਘ ਕੇ ਆ ਗਿਆ, ਆ ਗਿਆ ਮੁੰਡੇ ਨੂੰ।
ਇਹ ਮੁੰਡੇ ਨੇ ਮਾਰਿਆ ਆ, ਪਿੱਛੇ ਆ ਰਿਹਾ।
ਆ।
ਆ ਚਿੱਟੀ ਬਣਾਉਣ ਵਾਲਾ। ਹਾਂ ਹਾਂ ਹਾਂ, ਭੱਜ ਗਿਆ ਲੱਤੇ ਤੋਂ।
ਪਰ ਗਿਰ ਗਿਆ।
ਉਹ ਮਾਰ।
ਕਰੋ ਮੜੀ ਸਟਾਰਟ। ਮੋਟਰਸਾਈਕਲ ਦਾ ਨੰਬਰ ਵੀ ਆ ਗਿਆ।
ਉਹ ਇੱਕ ਬਾਈਕ 'ਤੇ ਕਿੱਥੇ ਜਾ ਰਹੇ ਸੀਗੇ। ਉਹ ਪਟਿਆਲਾ ਵਰਕਸ਼ਾਪ ਵੱਲੋਂ ਆਪਣੇ ਘਰ ਜੋ ਬਾਪੂ ਸਿੰਘ ਕਲੋਨੀ ਹੈਗਾ, ਉੱਥੇ ਜਾ ਰਹੇ ਸੀਗੇ ਤੇ ਰਸਤੇ ਵਿੱਚ ਉਹਨੂੰ ਦੋ ਮੋਟਰਸਾਈਕਲ 'ਤੇ ਜੋ ਬੰਦੇ ਆਏ ਹੈ, ਉਹਨਾਂ ਨੇ ਘੇਰਿਆ ਹੈ ਤੇ ਉਹਨਾਂ ਦੇ ਉੱਪਰ ਹਮਲਾ ਕੀਤਾ ਹੈ। ਜਿਹੜੇ ਦੋ ਬੰਦੇ ਹੈਗੇ ਜੋ ਦੂਜੀ ਮੋਟਰਸਾਈਕਲ 'ਤੇ ਬੈਠੇ ਸੀਗੇ, ਉਹਦੇ ਅੰਦਰ ਅੰਸ਼, ਅਮਨਮੀਤ ਤੇ ਯੁਵਰਾਜ ਸੀਗੇ ਤੇ ਦੋ ਨਾਮਾਲੂਮ ਵਿਅਕਤੀ ਸੀਗੇ। ਇਹਨਾਂ ਨੇ ਜੋ ਹੈ ਕਰਨ ਨੂੰ ਘੇਰ ਕੇ ਤੇ ਇਹਨੂੰ ਮਾਰਾ ਕੁੱਟਿਆ ਤੇ ਉਹਦੇ ਬਾਅਦ ਜੋ ਉਹਦੇ ਕੋਲ ਛੁਰੇ ਸੀਗੇ, ਉਹਦਾ ਯੂਜ਼ ਕਰਦੇ ਹੋਏ ਉਹਦੀ ਛਾਤੀ 'ਤੇ ਵਾਰ ਕੀਤੇ, ਜਿਸ ਵਾਰ ਕਰਨ ਕਾਰਨ ਉਹਦੀ ਜੋ ਹੈ ਕਰਨ ਦੀ ਜੋ ਹੈ ਮੌਕੇ 'ਤੇ ਕਾਫੀ ਬਲੱਡ ਲਾਸ ਹੋ ਗਿਆ। ਉਹਨੂੰ ਜੋ ਹੈ ਪਬਲਿਕ ਜੋ ਹੈ ਲੈ ਕੇ ਗਏ ਰਾਜਿੰਦਰਾ ਹਸਪਤਾਲ। ਉੱਥੇ ਜੋ ਹੈ ਬ੍ਰੌਟ ਡੈਡ ਉਹਨੂੰ ਡਿਕਲੇਅਰ ਕੀਤਾ ਗਿਆ। ਪੁਲਿਸ ਪਾਰਟੀ ਜੋ ਹੈ ਨਾਲ ਦੇ ਨਾਲ ਹੀ ਉੱਥੇ ਪਹੁੰਚ ਗਈ ਸੀਗੀ ਤੇ ਉੱਥੇ ਫੋਰੈਂਸਿਕ ਤੇ ਟੈਕਨੀਕਲ ਜੋ ਹੈ ਇੰਟੈਲੀਜੈਂਸ ਜੋ ਹੈ ਸ਼ੁਰੂ ਕੀਤੀ ਗਈ। ਐਸਐਚਓ ਸਾਹਿਬ ਆਪਣੇ ਅੰਮ੍ਰਿਤ, ਐਸਐਚਓ ਸਿਵਲ ਲਾਈਨ ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ। ਜਿਹੜੇ ਵੀ ਸਾਰੇ ਬੰਦੇ ਹੈਗੇ ਜਿਹੜੇ ਇਨਵੋਲਵਡ ਹੈਗੇ, ਜਿਹੜੇ ਵੀ ਵੀਡੀਓ ਮੇਂ ਦਿਖਦੇ ਹੈ, ਉਹ ਸਾਰੇ ਬੰਦੇ ਟਰੇਸ ਕਰ ਲਏ ਗਏ ਹੈ। ਉਹਨੂੰ ਜਲਦੀ ਅਸੀਂ ਅਰੈਸਟ ਕਰਕੇ ਤੇ ਜੋ ਮ੍ਰਿਤਕ ਹੈ ਉਹਨੂੰ ਅਸੀਂ ਇਨਸਾਫ ਦਿਲਵਾਵਾਂਗੇ।
FIR ਦਰਜ ਹੋਈ ਹੈ ਜੀ?
FIR ਦਰਜ ਹੋ ਗਈ ਹੈ।
ਸਰ, ਕਿੰਨੇ ਕਿੰਨੇ ਬੰਦੇ ਦਵਾਈ?
ਬਾਈ ਨੇਮ ਤਿੰਨ ਬੰਦੇ ਹੈਗੇ ਤੇ ਦੋ ਬੰਦੇ ਨੇਮ ਹੈਗੇ ਜੇ ਅੰਸ਼, ਜੋ ਕਸਿਆਣੇ ਦਾ ਵਸਿੰਦਾ ਹੈ, ਅਮਨਮੀਤ ਹੈ ਗੋਸ਼ਾਲਾ ਰੋਡ ਪਟਿਆਲੇ ਦਾ ਵਸਿੰਦਾ।
ਅਮਨ ਜੀ।
ਅਮਨਮੀਤ ਤੇ ਯੁਵਰਾਜ, ਯੁਵਰਾਜ ਹੈ ਜੀ ਕਲਵਾ ਪਿੰਡ ਦਾ ਵਾਸੀ ਹੈ।
ਕਾਲਵਾ।
ਸਰ, ਕਾਰਨ ਕੀ ਦੱਸ, ਕੁਝ ਪਤਾ ਚੱਲਿਆ ਜੀ?
ਪਤਾ ਚੱਲਿਆ ਜੀ ਕੁਛ ਕਿਉਂ ਇਹਨਾਂ?
ਕਿਆ ਸੀ?
ਦੇਖੋ ਜੀ, ਅਭੀ ਸਿੰਸ ਬੀਤੀ ਸ਼ਾਮ ਦਾ ਇਨਸੀਡੈਂਟ ਹੈ, ਅਸੀਂ ਤਫਤੀਸ਼ ਕਰ ਰਹੇ ਹਾਂ। ਜਿਵੇਂ ਵੀ ਡਿਟੇਲ ਪਤਾ ਚੱਲੂਗੀ, ਤੁਹਾਡੇ ਨਾਲ ਸਾਂਝੀ ਕਰਾਂਗੇ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਲੱਗਦੀ ਹੈ ਇਹਨਾਂ ਦੀ?
ਹੋ ਸਕਦਾ ਹੈ ਜੀ।
ਸਰ, ਜਿਹੜਾ ਵਿਸ਼ਾਲ ਸੀ, ਉਹਦੀ ਕੋਈ ਇਨਵੋਲਵਮੈਂਟ ਸਾਹਮਣੇ ਆਈ ਹੈ ਕਿ ਜਿਹੜਾ ਨਾਲ ਲੈ ਕੇ ਗਿਆ ਸੀ ਘਰੋਂ?
ਉਹ ਦੇਖੋ ਜੀ, ਅਭੀ ਹਲੇ ਤਫਤੀਸ਼ ਹੈ, ਤੁਹਾਨੂੰ ਦੱਸਦੇ ਹਾਂ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।